ਸਭ ਤੋਂ ਪਹਿਲਾਂ ਵੀਡੀਓ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਉਸ ਤੋਂ ਬਾਅਦ ਆਪਾਂ ਮੰਡੀ ਦੇ ਵਿੱਚ ਪਹੁੰਚ ਗਏ ਹਾਂ ਰੋਜ਼ ਦੀ ਤਰ੍ਹਾਂ। ਇੱਕ ਵਾਰ ਦੇਖ ਲਓ ਜੀ, ਜੋ ਭੈਣ ਭਰਾ ਸਾਡੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ। ਜਿਨ੍ਹਾਂ ਭੈਣ ਭਰਾਵਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਭੈਣ ਭਰਾਵਾਂ ਦਾ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ ਜੀ। ਤੇ ਦੋਸਤੋ, ਮੰਡੀ ਦੇ ਵਿੱਚ ਅੱਜ ਕਾਫੀ ਸਬਜ਼ੀਆਂ ਦੇ ਰੇਟ ਨੇ ਜਿਹੜੇ ਬਹੁਤ ਜ਼ਿਆਦਾ ਘਟ ਗਏ ਨੇ ਜੀ। ਜੇ ਗੱਲ ਕਰੀਏ ਕੁਝ ਕੁ ਸਬਜ਼ੀਆਂ ਦੇ ਰੇਟ ਨੇ ਜਿਹੜੇ ਥੋੜ੍ਹੀ ਜਿਹੇ, ਜਿਵੇਂ ਲਸਣ ਅਦਰਕ ਦੀ ਗੱਲ ਕਰੀਏ ਤਾਂ ਰੇਟ ਕਾਫੀ ਜ਼ਿਆਦਾ ਹੋ ਗਏ ਨੇ ਜੀ। ਤੇ ਇੱਕ ਵਾਰ ਮੰਡੀ ਦੇ ਵਿੱਚ ਦੇਖ ਲਓ ਜੀ, ਸਾਰੀਆਂ ਸਬਜ਼ੀਆਂ ਆਈਆਂ ਹੋਈਆਂ ਨੇ ਜੀ। ਤੇ ਸਭ ਤੋਂ ਪਹਿਲਾਂ ਆਪਾਂ ਜੋ ਗੱਲ ਕਰਾਂਗੇ ਅੱਜ ਸਬਜ਼ੀਆਂ ਦੀ ਕਰਾਂਗੇ ਜੀ। ਤੇ ਕੱਦੂ ਤੋਂ ਬਾਅਦ ਤੁਹਾਨੂੰ ਰੇਟ ਦੇ ਜਾਣਕਾਰੀ ਦੇਣ ਤੋਂ ਬਾਅਦ ਤੁਹਾਨੂੰ ਲਸਣ ਅਦਰਕ ਦੀ ਜਾਣਕਾਰੀ ਦੇਵਾਂਗੇ ਦੋਸਤੋ। ਬਣੇ ਰਹੋ ਵੀਡੀਓ ਦੇ ਅਖੀਰ ਤੱਕ। ਤੇ ਚੱਲਦੇ ਹਾਂ ਦੋਸਤੋ ਮੰਡੀ ਵੱਲ। ਤੇ ਸਭ ਤੋਂ ਪਹਿਲਾਂ ਦੋਸਤੋ ਬੈਂਗਣ ਦੀ ਗੱਲ ਕਰੀਏ ਤਾਂ ਬੈਂਗਣ ਦੇ ਰੇਟ ਨੇ ਜਿਹੜੇ ਜਾਣੀ ਕਿ ਪੈਂਤੀ ਰੁਪਏ ਕਿਲੋ ਆ ਗਏ ਨੇ ਜੀ। ਦੋਸਤੋ, ਪੈਂਤੀ ਰੁਪਏ ਕਿਲੋ ਆ ਗਏ ਨੇ, ਜਾਣੀ ਕਿ ਕਾਲਾ ਬੈਂਗਣ ਹਮੇਸ਼ਾ ਮਹਿੰਗਾ ਹੁੰਦਾ ਸੀ ਦਸ ਰੁਪਏ, ਅੱਜ ਸਾਰਿਆਂ ਦਾ ਰੇਟ ਆ ਜਿਹੜਾ ਪੈਂਤੀ ਕੁ ਰੁਪਏ ਕਿਲੋ ਤੱਕ ਹੀ ਵਿਕ ਰਿਹਾ ਜੀ, ਚਾਹੇ ਜਾਮਣੀ ਆ ਚਾਹੇ ਤਾਂ ਕਾਲਾ ਜੀ। ਕਾਲੇ ਦਾ ਰੇਟ ਹਮੇਸ਼ਾ ਨਹੀਂ ਮਹਿੰਗਾ ਹੁੰਦਾ ਸੀ ਜੀ। ਦੋਸਤੋ, ਲੰਬੇ ਦਾ ਵੀ ਰੇਟ ਇਹੀ ਆ। ਚਲੋ ਅੱਗੇ ਕੱਦੂ ਦੀ ਗੱਲ ਕਰੀਏ ਦੋਸਤੋ, ਪੰਜਾਹ ਪਚਵੰਜਾ ਰੁਪਏ ਵਿਕਣ ਵਾਲਾ ਕੱਦੂ ਅੱਜ ਬਿਲਕੁਲ ਥੱਲੇ ਆ ਗਿਆ ਜੀ। ਜਾਣੀ ਕਿ ਗੱਲ ਕਰੀਏ ਰੇਟ ਦੀ ਤਾਂ ਦਸ ਤੋਂ ਬਾਰਾਂ ਰੁਪਏ ਕਿਲੋ ਵਿਕ ਰਿਹਾ ਜੀ। ਜਾਣੀ ਕਿ ਚਲੋ ਕੁਝ ਤਾਂ ਖਰੀਦਦਾਰਾਂ ਨੂੰ ਫਾਇਦਾ ਹੋਇਆ ਜੀ। ਇਹ ਕੱਦੂ ਤੁਸੀਂ ਜੋ ਦੇਖ ਰਹੇ ਹੋ ਬਾਰਾਂ ਰੁਪਏ ਕਿਲੋ ਆ ਜੀ। ਆਮ ਥੋੜ੍ਹਾ ਜਿਹਾ ਵੱਡਾ ਸਾਈਜ਼ ਜਿਹੜਾ ਉਹ ਦਸ ਕੁ ਰੁਪਏ ਵਿਕ ਰਿਹਾ ਜੀ, ਦਸ ਤੋਂ ਬਾਰਾਂ ਰੁਪਏ ਰੇਟ ਚੱਲ ਰਿਹਾ ਜੀ। ਹੁਣ ਲਸਣ ਦੀ ਗੱਲ ਕਰਦੇ ਹਾਂ ਦੋਸਤੋ। ਜੇਕਰ ਲਸਣ ਦੀ ਗੱਲ ਕਰੀਏ ਤਾਂ ਲਸਣ ਦੇ ਰੇਟ ਕਾਫੀ ਜ਼ਿਆਦਾ ਨੇ ਜੀ। ਲਸਣ ਦਾ ਰੇਟ ਆ ਜਿਹੜਾ ਦੋ ਸੌ ਸੱਠ ਤੋਂ ਲੈ ਕੇ ਦੋ ਸੌ ਅੱਸੀ ਰੁਪਏ ਕਿਲੋ ਤੱਕ ਵਿਕ ਰਿਹਾ ਜੀ। ਅਦਰਕ ਦੀ ਗੱਲ ਕਰਦੇ ਹਾਂ ਦੋਸਤੋ, ਅਦਰਕ ਦਾ ਰੇਟ ਆ ਜਿਹੜਾ ਦੋ ਸੌ ਤੋਂ ਲੈ ਕੇ ਦੋ ਸੌ ਚਾਲੀ ਰੁਪਏ ਕਿਲੋ ਤੱਕ ਵਿਕ ਰਿਹਾ ਜੀ। ਇਹ ਰੇਟ ਹੁੰਦੇ ਆ ਜੋ ਦੋਸਤੋ ਕੁਆਲਿਟੀ ਅਨੁਸਾਰ ਹੁੰਦੇ ਆ। ਤੇ ਲਸਣ ਦੇ ਰੇਟ ਬਾਰੇ ਵੀ ਜਾਣਕਾਰੀ ਦੇਤੀ ਤੇ ਤੁਹਾਨੂੰ ਅਦਰਕ ਦੇ ਰੇਟ ਬਾਰੇ ਵੀ। ਦੋਸਤੋ, ਹੁਣ ਅੱਗੇ ਵਧਾਂਗੇ। ਜੋ ਵੀ ਰੇਟ ਹੁੰਦੇ ਆ ਦੋਸਤੋ ਇਹ ਕੁਆਲਿਟੀ ਅਨੁਸਾਰ ਹੁੰਦੇ ਆ। ਪੇਠੇ ਦੀ ਗੱਲ ਕਰੀਏ ਤਾਂ ਦੋਸਤੋ ਦਸ ਬਾਰਾਂ ਰੁਪਏ ਵਿਕਣ ਵਾਲਾ ਪੇਠਾ ਵੀਹ ਰੁਪਏ ਤੇ ਵਗ ਗਿਆ ਸੀ ਜੀ, ਜਿਹਦੇ ਕਿ ਅੱਜ ਰੇਟ ਨੇ ਪੰਦਰਾਂ ਰੁਪਏ ਕਿਲੋ ਹੋ ਗਏ ਨੇ ਜੀ। ਅੱਜ ਜਿਹੜਾ ਪੇਠੇ ਦੇ ਰੇਟ ਦੇਖਦੇ ਤਾਂ ਪੰਦਰਾਂ ਕੁ ਰੁਪਏ ਦੇ ਆਸ-ਪਾਸ ਹੀ ਚੱਲ ਰਹੇ ਨੇ, ਚੌਦਾਂ ਪੰਦਰਾਂ। ਇਸ ਤੋਂ ਬਾਅਦ ਚੌਲੇ ਦੀ ਗੱਲ ਕਰੀਏ ਤਾਂ ਦੋਸਤੋ ਚੌਲੇ ਦੇ ਰੇਟ ਵੀ ਜਾਣੀ ਕਿ ਚਾਲੀ ਕੁ ਰੁਪਏ ਕਿਲੋ ਤੱਕ ਆ ਗਏ ਨੇ ਜੀ। ਆ ਜੋ ਸਾਹਮਣੇ ਦੋ ਤਿੰਨ ਢੇਰੀਆਂ ਵਿਖਾ ਦਿੰਦੇ ਆ ਜੀ।
ਆ ਇੱਧਰ ਵੀ ਚੌਲਾ ਪਿਆ ਦੋਸਤੋ, ਇੱਧਰ ਵੀ ਇਹਦਾ ਚਾਲੀ ਕੁ ਰੁਪਏ ਰੇਟ ਚੱਲ ਰਿਹਾ ਜੀ। ਜੇ ਦੋਸਤੋ ਅੱਗੇ ਤੋਰੀ ਦੀ ਗੱਲ ਕਰੀਏ, ਨਾਲ ਪਈ ਬੋਰੀ ਤੇ ਦੇਖ ਰਹੇ ਹੋ, ਇੱਕ ਨੰਬਰ ਤੋਰੀ ਦਾ ਰੇਟ ਆ ਜਿਹੜਾ ਉਹ ਵੀ ਦੋਸਤੋ ਅੱਜ ਘਟ ਗਿਆ ਜੀ, ਜਾਣੀ ਕਿ ਤੀਹ ਤੋਂ ਬੱਤੀ ਰੁਪਏ ਕਿਲੋ ਤੱਕ ਆ ਗਿਆ ਜੀ। ਦੋਸਤੋ, ਜੇ ਕਰੇਲੇ ਦੀ ਗੱਲ ਕਰਦੇ ਹਾਂ, ਕਰੇਲੇ ਦਾ ਰੇਟ ਆ ਜਿਹੜਾ ਤੁਹਾਨੂੰ ਦੱਸ ਦਈਏ, ਕਰੇਲੇ ਦਾ ਰੇਟ ਵੀ ਦੋਸਤੋ ਪੰਜਾਹ ਰੁਪਏ ਕਿਲੋ ਚੱਲ ਰਿਹਾ ਜੀ, ਪੰਤਾਲੀ ਤੋਂ ਪੰਜਾਹ ਦੇ ਵਿੱਚ ਵਿੱਚ ਚੱਲ ਰਿਹਾ ਦੋਸਤੋ। ਅੱਗੇ ਜੇ ਹਰੀ ਮਿਰਚ ਦੀ ਗੱਲ ਕਰੀਏ ਤਾਂ ਬਾਈ ਤੋਂ ਪੱਚੀ ਰੁਪਏ ਕਿਲੋ ਤੱਕ ਚੱਲ ਰਹੀ ਹੈ ਜੀ। ਜੋ ਲਿਫਾਫੇ ਦੇ ਵਿੱਚ ਤੁਸੀਂ ਮਿਰਚ ਦੇਖ ਰਹੇ ਹੋ, ਪੱਚੀ ਰੁਪਏ ਕਿਲੋ ਰੇਟ ਚੱਲ ਰਿਹਾ ਜੀ। ਮਾੜੀ ਜਿਹੀ ਜਿਹੜੀ ਕਹਿੰਦਾ ਦੀ ਛੋਟੀ ਮਿਰਚ ਆ, ਉਹਦਾ ਬਾਈ ਰੁਪਏ। ਜੇ ਦੋਸਤੋ ਇੱਧਰ ਵੀ ਭਿੰਡੀ ਪਈ ਹੈ ਜੀ, ਭਿੰਡੀ ਦੇ ਰੇਟ ਬਾਰੇ ਤੁਹਾਨੂੰ ਦੱਸ ਹੀ ਦਿੱਤਾ ਸੀਗਾ, ਜੇ ਦੁਬਾਰੇ ਦੱਸਦੇ ਤਾਂ ਪੱਚੀ ਰੁਪਏ ਕਿਲੋ ਵਿਕ ਰਹੀ ਹੈ ਜੀ। ਕਾਫੀ ਘਟ ਗਏ ਨੇ ਰੇਟ, ਭਿੰਡੀ ਦੇ ਰੇਟਾਂ ਵਿੱਚ ਵੀ ਕਾਫੀ ਥੱਲੇ ਆ ਗਏ ਨੇ ਜੀ। ਪੰਤਾਲੀ ਰੁਪਏ ਕਿਲੋ ਤੱਕ ਬਾਗੀ ਸੀ ਜੀ। ਭਿੰਡੀ ਦੇ ਰੇਟ ਨੇ ਜਿਹੜੇ ਤੁਹਾਨੂੰ ਦੱਸ ਦਿੱਤੇ ਦੋਸਤੋ। ਆ ਇੱਕ, ਦੋ, ਤਿੰਨ ਢੇਰੀਆਂ ਪਈਆਂ ਨੇ। ਗਵਾਰੇ ਦੀ ਗੱਲ ਕਰੀਏ ਤਾਂ ਦੋਸਤੋ ਪੰਜਾਹ ਤੋਂ ਪਚਵੰਜਾ ਰੁਪਏ ਕਿਲੋ ਦੇ ਆਸ-ਪਾਸ ਚੱਲ ਰਿਹਾ ਜੀ। ਗਵਾਰ ਫਲੀ ਹੈ ਜੀ ਇਹ ਗਵਾਰ ਫਲੀ, ਜਾਣੀ ਕਿ ਅੱਸੀ ਰੁਪਏ ਕਿਲੋ ਤੱਕ ਵੀ ਵਿਕ ਗਈ। ਜਾਣੀ ਦੋਸਤੋ ਜੇ ਗਾਜਰ ਦੀ ਗੱਲ ਕਰਦੇ ਹਾਂ ਤਾਂ ਗਾਜਰ ਦੇ ਰੇਟ ਉੱਥੇ ਚੱਲ ਰਹੇ ਨੇ, ਜਾਣੀ ਬਾਈ ਰੁਪਏ ਕਿਲੋ ਤੱਕ ਚੱਲ ਰਿਹਾ ਜੀ, ਬਾਈ ਤੋਂ ਪੱਚੀ ਰੁਪਏ ਕਿਲੋ ਤੱਕ ਵਿਕ ਰਹੀ ਹੈ ਜੀ। ਦੋਸਤੋ, ਇਹ ਸਨ ਗਾਜਰ ਦੇ ਰੇਟ। ਅੱਗੇ ਗੱਲ ਕਰਦੇ ਹਾਂ ਦੋਸਤੋ ਗੋਭੀ ਦੀ। ਜੇਕਰ ਦੋਸਤੋ ਗੋਭੀ ਦੀ ਗੱਲ ਕਰੀਏ ਤਾਂ ਉਹੀ ਪੰਜਾਹ ਰੁਪਏ ਕਿਲੋ ਚੱਲ ਰਹੀ ਹੈ ਜੀ, ਜਾਣੀ ਕਿ ਕਾਫੀ ਚਿਰ ਤੋਂ ਰੇਟ ਇੱਥੇ ਟਿਕੇ ਹੋਏ ਨੇ। ਹਿਮਾਚਲ ਵਾਲੀ ਗੋਭੀ ਹੈ ਜੀ, ਚਿੱਟੀ ਗੋਭੀ ਹੈ ਇਹ ਜੋ ਤੁਸੀਂ ਦੇਖ ਰਹੇ ਹੋ ਜੀ, ਇੱਕ ਨੰਬਰ ਗੋਭੀ ਆ। ਅੱਗੇ ਦੋਸਤੋ ਸ਼ਿਮਲਾ ਮਿਰਚ ਦੀ ਗੱਲ ਕਰੀਏ ਤਾਂ ਸ਼ਿਮਲਾ ਮਿਰਚ ਦੇ ਰੇਟ ਵੀ ਕਾਫੀ ਨੇ ਜੀ, ਅੱਸੀ ਪਚਾਸੀ ਰੁਪਏ ਕਿਲੋ ਵਿਕ ਰਹੀ ਹੈ ਜੀ। ਇਹ ਵੀ ਹਿਮਾਚਲ ਵਾਲੀ ਹੈ ਜੀ ਸ਼ਿਮਲਾ ਮਿਰਚ ਆ ਜੋ। ਜੇਕਰ ਮਟਰ ਦੀ ਗੱਲ ਕਰੀਏ ਤਾਂ ਇੱਕ ਸੌ ਸੱਠ ਰੁਪਏ ਕਿਲੋ ਤੱਕ ਵਿਕ ਰਿਹਾ ਜੀ ਮਟਰ ਅੱਜ ਮੰਡੀ ਦੇ ਵਿੱਚ, ਯਾਨੀ ਕਿ ਮੰਡ ਮਟਰ ਦੇ ਰੇਟ ਦੋ ਸੌ ਰੁਪਏ ਤੋਂ ਥੱਲੇ ਆ ਗਏ ਨੇ ਜੀ ਹੁਣ। ਜੇਕਰ ਕਰ ਦੋਸਤੋ ਇੱਧਰ ਪਈ ਆ ਗੱਟਿਆਂ ਦੇ ਵਿੱਚ ਮਿਰਚੀ ਮਿਰਚ ਪਈ ਹੈ ਜੀ। ਮਿਰਚ ਦੀ ਗੱਲ ਕਰਦੇ ਹਾਂ ਹਰੀ ਦੀ ਦੋਸਤੋ, ਤਾਂ ਬਾਈ ਤੋਂ ਪੱਚੀ ਰੁਪਏ ਕਿਲੋ ਤੱਕ ਵਿਕ ਰਹੀ ਹੈ ਜੀ। ਉਧਰ ਤੋਰੀ ਦੇ ਰੇਟ ਵੀ ਤੁਹਾਨੂੰ ਦੱਸ ਹੀ ਦਿੱਤੇ ਸੀ ਦੋਸਤੋ, ਤੋਰੀ ਦੇ ਰੇਟ ਵੀ ਕਹਿੰਦੇ ਤੀਹ ਤੋਂ ਬੱਤੀ ਰੁਪਏ ਚੱਲ ਰਹੇ ਨੇ। ਆਹ ਸਾਰੀ ਜਿੰਨੀ ਕੁ ਪਈ ਆ ਗੱਟਿਆਂ ਦੇ ਵਿੱਚ ਹਰੀ ਮਿਰਚ ਪਈ ਆ ਜੀ, ਅੱਜ ਮਿਰਚ ਵਧੀਆ ਆਈ ਹੋਈ। ਜੇਕਰ ਦੋਸਤੋ ਇੱਧਰ ਪੇਠੇ ਦੀ ਗੱਲ ਕਰੀਏ ਤਾਂ ਪੇਠੇ ਦਾ ਰੇਟ ਤੁਹਾਨੂੰ ਦੱਸ ਦਿੱਤਾ ਕਿ ਪੰਦਰਾਂ ਰੁਪਏ ਕਿਲੋ ਵਿਕ ਰਿਹਾ ਜੀ ਅੱਜ ਮੰਡੀ ਦੇ ਵਿੱਚ। ਦੋਸਤੋ, ਪੇਠੇ ਦੇ ਨਾਲ ਤੁਹਾਨੂੰ ਹੋਰ ਰੇਟਾਂ ਬਾਰੇ ਜਾਣਕਾਰੀ ਦਿੰਦੇ ਹਾਂ। ਤੇ ਇੱਧਰ ਵੀ ਗੋਭੀ ਪਈ ਤੇ ਭਰਾ ਤੋਂ ਪਤਾ ਕਰਿਆ, ਇਹ ਵੀ ਉਹੀ ਰੇਟ ਵੇਚ ਰਹੇ ਨੇ, ਜਾਣੀ ਕਿ ਪੰਜਾਹ ਰੁਪਏ ਕਿਲੋ ਜੀ। ਰੋਜ਼ ਦੇ ਅਲੱਗ-ਅਲੱਗ ਰੇਟ ਹੁੰਦੇ ਨੇ, ਬਾਕੀ ਰੇਟ ਹੁੰਦੇ ਜੋ ਦੋਸਤੋ ਕੁਆਲਿਟੀ ਅਨੁਸਾਰ ਹੁੰਦੇ ਆ। ਇਹ ਵੀ ਗੋਭੀ ਆ ਜੋ ਸਾਰੀ ਹਿਮਾਚਲ ਵਾਲੀ ਹੈ ਜੀ, ਚਿੱਟੀ ਚੀਨੀ ਗੋਭੀ ਹੈ ਜੀ। ਜੇਕਰ ਨਾਲ ਪਏ ਖੀਰੇ ਦੀ ਗੱਲ ਕਰੀਏ, ਚਾਈਨੀਜ਼ ਖੀਰੇ ਦੀ, ਤਾਂ ਇਹ ਵੀ ਰੇਟ ਚਾਲੀ ਰੁਪਏ ਕਿਲੋ ਚੱਲ ਰਿਹਾ। ਜੇਕਰ ਦੋਸਤੋ ਟਮਾਟਰ ਦੀ ਗੱਲ ਕਰ ਰਹੇ ਹਾਂ, ਟਮਾਟਰ ਦੇ ਰੇਟ ਨੇ ਜਿਹੜੇ ਇਹ ਸੱਠ ਪੈਂਹਠ ਰੁਪਏ ਕਿਲੋ ਤੱਕ ਚੱਲ ਰਹੇ ਨੇ। ਟਮਾਟਰ ਦੇ ਰੇਟ ਕਾਫੀ ਜ਼ਿਆਦਾ ਹੋ ਗਏ ਨੇ। ਕੁਛ ਕੁ ਦਿਨ ਪਹਿਲਾਂ ਜਾਣੀ ਕਿ ਟਮਾਟਰ ਸੀ ਜਿਹੜਾ ਵਿਕ ਰਿਹਾ ਸੀ ਦੋਸਤੋ, ਇਦੋਂ ਵੀਹ ਦਿਨ ਪਹਿਲਾਂ, ਪੱਚੀ ਦਿਨ ਪੰਦਰਾਂ ਕੁ ਰੁਪਏ ਕਿਲੋ ਦੇ ਆਸ-ਪਾਸ ਸੀ। ਜੇਕਰ ਦੇਸੀ ਖੀਰੇ ਦੀ ਗੱਲ ਕਰੀਏ ਤਾਂ ਦੋਸਤੋ ਵੀਹ ਕੁ ਰੁਪਏ ਕਿਲੋ ਚੱਲ ਰਿਹਾ ਜੀ, ਵੀਹ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਚੱਲ ਰਿਹਾ ਜੀ। ਕੱਦੂ ਦਾ ਰੇਟ ਤੁਹਾਨੂੰ ਦੱਸ ਦਿੱਤਾ, ਦਸ ਤੋਂ ਬਾਰਾਂ ਰੁਪਏ ਕਿਲੋ ਚੱਲ ਰਿਹਾ ਜੀ। ਚਲੋ ਅੱਗੇ ਗੱਲ ਕਰੀਏ, ਇੱਧਰ ਵੀ ਗੋਭੀ ਪਈ ਸੀ, ਇਹ ਵੀ ਬਹੁਤ ਸੋਹਣੀ ਗੋਭੀ ਹੈ ਜੀ। ਇਹਦਾ ਰੇਟ ਪਤਾ ਕੀਤਾ ਤਾਂ ਬਾਈ ਜੀ ਪੰਤਾਲੀ ਰੁਪਏ ਕਿਲੋ ਬੋਲ ਰਹੇ ਨੇ ਜੀ। ਇਹ ਵੀ ਹਿਮਾਚਲ ਵਾਲੀ ਹੈ ਜੀ। ਜਾਣੀ ਕਿ ਜਿਹੜੀ ਗੋਭੀ ਹੁਣ ਆ ਰਹੀ ਹੈ ਜੀ ਮੰਡੀ ਦੇ ਵਿੱਚ, ਤਕਰੀਬਨ ਹਿਮਾਚਲ ਤੋਂ ਆ ਰਹੀ ਹੈ ਜੀ। ਕਾਫੀ ਸਬਜ਼ੀਆਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਹਿਮਾਚਲ ਤੋਂ ਆਉਂਦੀਆਂ ਨੇ ਜੀ। ਤਕਰੀਬਨ ਹੀ ਬੇਰੁੱਤੀਆ ਸਬਜ਼ੀਆਂ ਹਿਮਾਚਲ ਤੋਂ ਆਉਂਦੀਆਂ ਨੇ। ਪਿਆਜ਼ ਦੀ ਗੱਲ ਕਰੀਏ ਤਾਂ ਦੋਸਤੋ ਪਿਆਜ਼ ਦੇ ਰੇਟ ਨੇ ਜਿਹੜੇ ਥੋੜ੍ਹੇ ਜਿਹੇ ਠੀਕ ਆਏ ਹੋਏ ਨੇ, ਬੱਤੀ ਤੋਂ ਚੌਂਤੀ ਰੁਪਏ ਕਿਲੋ ਤੱਕ ਚੱਲ ਰਿਹਾ ਜੀ ਪਿਆਜ਼ ਦਾ ਰੇਟ। ਇਹ ਨਾਸਕ ਵਾਲਾ ਪਿਆਜ਼ ਹੈ ਜੀ ਜੋ ਤੁਹਾਨੂੰ ਰੇਟ ਦੱਸ ਰਹੇ ਹਾਂਗੇ, ਬੱਤੀ ਤੋਂ ਚੌਂਤੀ ਰੁਪਏ ਕਿਲੋ। ਆਲੂ ਦੇ ਰੇਟ ਦੋਸਤੋ ਦੱਸੀਏ ਤਾਂ ਡਾਇਮੰਡ ਆਲੂ ਦਾ ਰੇਟ ਆ ਜਿਹੜਾ ਕਾਫੀ ਉੱਪਰ ਵਗ ਗਿਆ ਜੀ, ਯਾਨੀ ਕਿ ਬਾਰਾਂ ਸੌ ਰੁਪਏ ਦਾ ਗੱਟਾ ਹੋ ਗਿਆ ਜੀ ਡਾਇਮੰਡ ਆਲੂ ਦਾ। ਜਿਹੜਾ ਮੋਟਾ ਸਾਈਜ਼ ਸੋਹਣਾ ਹੁੰਦਾ ਉਹਨੂੰ ਡਾਇਮੰਡ ਆਲੂ ਕਹਿੰਦੇ ਆ ਜੀ। ਉਹਦਾ ਰੇਟ ਆ ਜਿਹੜਾ ਗੋਲ ਆਲੂ ਦਾ ਉਹ ਬਾਰਾਂ ਸੌ ਰੁਪਏ ਦਾ ਗੱਟਾ ਚੱਲ ਰਿਹਾ। ਨਿੰਬੂ ਦੀ ਗੱਲ ਕਰੀਏ ਤਾਂ ਦੋਸਤੋ ਨਿੰਬੂ ਦੇ ਰੇਟ ਨੇ ਜਿਹੜੇ ਸੱਠ ਰੁਪਏ ਕਿਲੋ ਨੇ ਜੀ ਅੱਜ। ਖੀਰੇ ਦੀ ਗੱਲ ਕਰੀਏ ਤਾਂ ਦੋਸਤੋ ਖੀਰੇ ਦੇ ਰੇਟ ਨੇ ਜਿਹੜੇ ਵੀਹ ਰੁਪਏ ਕਿਲੋ ਜੀ। ਨਾਲ ਹੀ ਪਈ ਅਰਬੀ ਦੀ ਗੱਲ ਕਰਦੇ ਹਾਂ ਦੋਸਤੋ, ਅਰਬੀ ਦਾ ਰੇਟ ਆ ਜਿਹੜਾ ਪੰਤਾਲੀ ਰੁਪਏ ਕਿਲੋ ਚੱਲ ਰਿਹਾ ਜੀ। ਗਾਜਰ ਦੇ ਰੇਟ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਸੀ ਕਿ ਪੱਚੀ ਰੁਪਏ ਕਿਲੋ ਵਿਕ ਰਹੀ ਹੈ ਜੀ। ਇਹ ਗਾਜਰ ਦੇ ਰੇਟ ਇੱਥੇ ਹੀ ਚੱਲ ਰਹੇ ਨੇ ਜੀ ਕਾਫੀ ਸਮੇਂ ਤੋਂ, ਜਾਣੀ ਕਿ ਇਹ ਪੀਲੇ ਰੰਗ ਦੀ ਗਾਜਰ ਹੈ ਜੀ। ਦੋਸਤੋ ਪਾਲਕ ਦੀ ਗੱਲ ਕਰੀਏ ਤਾਂ ਪਾਲਕ ਦੀ ਗੁੱਸੀ ਹੈ ਜਿਹੜੀ ਵੀਹ ਰੁਪਏ ਗੁੱਸੀ ਵਿਕ ਰਹੀ ਹੈ ਜੀ। ਪੁਦੀਨਾ ਪਿਆ, ਨਾਲ ਹੀ ਪੁਦੀਨੇ ਦੀ ਵੀ ਵੀਹ ਰੁਪਏ ਗੁੱਸੀ ਵਿਕ ਰਹੀ ਹੈ ਜੀ। ਦੋਸਤੋ ਅੱਗੇ ਹੋਰ ਵੀ ਪਈ ਹੈ ਪਾਲਕ, ਇਹ ਬਸ ਰੇਟ ਇੱਥੇ ਜੀ ਚੱਲ ਰਹੇ ਨੇ ਪਾਲਕ ਦੇ ਜਿਹੜੇ ਕਾਫੀ ਚਿਰ ਤੋਂ ਜੀ। ਦੋਸਤੋ ਅੱਗੇ ਵੱਧ ਦਿਆਂਗੇ ਕਿਸੇ ਹੋਰ ਸਬਜ਼ੀ ਵੱਲ। ਦੋਸਤੋ ਅੱਜ ਗੋਭੀ ਬਹੁਤ ਪਈ ਸੀ, ਗੋਭੀ ਦੇ ਬਾਰੇ ਦੱਸੀਏ ਤਾਂ ਇੱਧਰ ਵੀ ਬਾਈ ਜੀ ਨੇ ਦੱਸਿਆ ਤਾਂ ਗੋਭੀ ਪੰਜਾਹ ਰੁਪਏ ਕਿਲੋ ਜੀ। ਦੋਸਤੋ ਜੇਕਰ ਕੋਈ ਮਾਫੀ ਚਾਹੁੰਦੇ ਕਿਸੇ ਚੀਜ਼ ਬਾਰੇ ਕੋਈ ਗਲਤ ਵੱਧ ਘੱਟ ਬੋਲਿਆ ਗਿਆ ਹੋਵੇ, ਵੀਡੀਓ ਵੇਖਣ ਲਈ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ ਜੀ।